ਦੋਸਤੋ, ਗੋਲੇ ਕਬੂਤਰਾਂ ਨੂੰ ਬਿਮਾਰੀ ਪੈ ਗਈ ਆ। ਡਾਕਟਰ ਸਾਹਿਬ ਬੁਲਾਇਆ ਆਪਾਂ ਟਰੀਟਮੈਂਟ ਵਾਸਤੇ। ਤੇ ਜੇ ਕਿਸੇ ਤਜਰਬੇਕਾਰ ਵੀਰ ਨੂੰ, ਜਿਹੜੇ ਕਬੂਤਰ ਰੱਖਦੇ ਆ, ਉਹਨਾਂ ਨੂੰ ਇਹ ਬਿਮਾਰੀ ਬਾਰੇ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ ਫੋਨ ਦੇ, ਤੁਹਾਨੂੰ ਮੈਂ ਸਕਰੀਨ ਦੇ ਉੱਪਰ ਦੇਵਾਂਗਾ ਆਪਣਾ, ਤਾਂ ਜੋ ਮੈਂ ਇਹਨਾਂ ਗੋਲੇ ਕਬੂਤਰਾਂ ਦੀ ਜਾਨ ਬਚਾ ਸਕਾਂ। ਇਹ ਆਪਣੇ ਘਰ ਦੇ ਆਲੇ ਦੁਆਲੇ ਜਿਹੜੇ ਖੁੱਡਾਂ ਨੇ, ਉੱਥੇ ਰਹਿੰਦੇ ਆ। ਇਹ ਬਿਮਾਰ ਹੋਣ ਕਾਰਨ ਕੱਲ੍ਹ ਪਰਸੋਂ ਤੋਂ ਲੈ ਕੇ ਮਰ ਰਹੇ ਨੇ। ਇਹਨਾਂ ਦੇ ਮੂੰਹ ਦੇ ਉੱਪਰ ਜਿਹੜੇ ਪਿਲਕਰੇ ਹੋ ਗਏ ਆ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਆਪਾਂ। ਇਹਨਾਂ ਸਰੀਰ ਦੇ ਉੱਪਰ ਪਿਲਕਰੇ ਹੋ ਰਹੇ ਆ। ਆਪਾਂ ਇਹਨੂੰ ਜਿੰਨਾ ਕੁ ਟਰੀਟਮੈਂਟ ਆਪਾਂ ਨੂੰ ਇਹਦੇ ਬਾਰੇ ਪਤਾ ਸੀਗਾ, ਇਹਨੂੰ ਲਾਲ ਦਵਾਈ ਦੇ ਨਾਲ ਆਪਾਂ ਇਹਨੂੰ ਨਵ੍ਹਾਵਾਂਗੇ ਇਹਨਾਂ ਨੂੰ। ਆਹ ਦੇਖੋ, ਇਸ ਤਰ੍ਹਾਂ ਬਈ ਪਿਲਕਰੇ ਹੋ ਗਏ ਇਹਦੇ ਮੂੰਹ ਦੇ ਉੱਪਰ।
ਚਾਰ ਨੇ ਏਡੇ ਕੁ ਦੇ ਵਿੱਚ ਹੀ।
ਇਸ ਤਰ੍ਹਾਂ ਛੋਟੇ ਕਬੂਤਰ ਨੇ ਹਜੇ, ਇਹ ਬੱਚੇ ਨੇਗੇ, ਇਹਨਾਂ ਦੇ ਇਸ ਤਰ੍ਹਾਂ ਜ਼ਖਮ ਹੋ ਗਏ, ਜਿਹਦੇ ਕਰਕੇ ਇੱਕ ਦੀ ਤਾਂ ਬਿਲਕੁਲ ਜਿਹੜੀ ਅੱਖ ਹੈ, ਉਹ ਅੱਖ ਵੀ ਬਾਹਰ ਆ ਗਈ। ਆਪਾਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦੀ ਜਾਨ ਬਚ ਸਕੇ। ਜਿਹੜੇ ਵੀਰ ਕਬੂਤਰ ਰੱਖਦੇ ਆ, ਉਹਨਾਂ ਨੂੰ ਇਹ ਬਿਮਾਰੀਆਂ ਬਾਰੇ ਪਤਾ ਹੋਣਾ ਹੈ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਵੀਰਾਂ ਤੱਕ ਪਹੁੰਚਾਓ ਜਿਹੜਾ ਇਹਦੇ ਬਾਰੇ ਜਾਣਦੇ ਆ। ਆਹ ਦੇਖੋ, ਜਿਹੜੀ ਅੱਖ ਹੈ ਬਿਲਕੁਲ ਬਾਹਰ ਆ ਚੁੱਕੀ ਹੈ। ਇਸ ਤਰ੍ਹਾਂ ਦੇ ਪੰਜ ਛੇ ਕਬੂਤਰ ਨੇ ਬਾਈ ਜਿਹੜੇ ਇਸ ਤਰ੍ਹਾਂ ਹੋ ਚੁੱਕੇ ਆ, ਕਿਉਂ ਆਪਾਂ ਨੇ ਬਹੁਤ ਟਾਈਮ ਤੋਂ ਜਿਹੜੇ ਆਪਣੇ ਘਰਾਂ ਦੇ ਕੋਲੇ ਆਲ੍ਹਣੇ ਲਾਏ ਸੀ, ਆਲ੍ਹਣਿਆਂ ਦੇ ਵਿੱਚ ਰਹਿ ਰਹੇ ਨੇ ਇਹ ਆਪਣੇ ਉੱਥੇ, ਤੇ ਸ਼ਾਇਦ ਗਰਮੀ ਜ਼ਿਆਦਾ ਪੈਣ ਦੇ ਕਾਰਨ ਇਹ ਹੋਇਆ। ਇਹ ਤੋਂ ਬਾਅਦ ਆਪਾਂ ਇਹਨੂੰ ਇਸ਼ਨਾਨ ਕਰਾਵਾਂਗੇ। ਦੇਖੋ ਤੁਸੀਂ, ਬਿਲਕੁਲ ਠੰਡ ਦੇ ਵਿੱਚ ਜਾ ਕੇ ਬਿਲਕੁਲ ਇਹ ਵਧੀਆ ਐਕਟਿਵ ਹੋ ਜਾਣਗੇ, ਸ਼ਾਂਤ ਹੋ ਜਾਣਗੇ। ਹੁਣ ਆਪਾਂ ਟੱਬ ਦੇ ਵਿੱਚ ਲਾਲ ਦਵਾਈ ਪਾ ਕੇ ਉਹਦੇ ਨਾਲ ਇਹਨੂੰ ਇਸ਼ਨਾਨ ਕਰਾਇਆ। ਜਿਹੜੇ ਇਹਦੇ ਸਰੀਰ ਦੇ ਉੱਪਰ ਜ਼ਖਮ ਨੇ, ਉਹ ਜ਼ਖਮ ਠੀਕ ਕਰਨ ਦੇ ਵਿੱਚ ਮਦਦ ਕਰਦੀ ਹੈ ਇਹ ਲਾਲ ਦਵਾਈ, ਜਿਹੜੀ ਆਪਾਂ ਖੂਹਾਂ ਦੇ ਵਿੱਚ ਪਾਉਂਦੇ ਹਾਂ। ਇਹ ਡਾਕਟਰ ਦੀ ਮਦਦ ਦੇ ਨਾਲ ਮੈਂ ਲਾਲ ਦਵਾਈ ਦੇ ਨਾਲ ਨਵ੍ਹਾਇਆ ਗਾ, ਤਾਂ ਜੋ ਇਹ ਜ਼ਖਮ ਜਿਹੜੇ ਬਿਲਕੁਲ ਠੀਕ ਹੋ ਸਕਣ। ਜੇ ਮੇਰੇ ਵੀਰ ਨੂੰ ਕਿਸੇ ਨੂੰ ਵੀ ਇਹਦੇ ਹੋਰ ਕੋਈ ਟਰੀਟਮੈਂਟ ਬਾਰੇ ਪਤਾ ਹੈ ਤਾਂ ਮੈਨੂੰ ਛੇਤੀ ਤੋਂ ਛੇਤੀ ਦੱਸਣ, ਤਾਂ ਜੋ ਮੈਂ ਇਹਦਾ ਟਰੀਟਮੈਂਟ ਪ੍ਰੋਪਰ ਕਰ ਸਕਾਂ, ਜਿਹੜੇ ਬਾਕੀ ਰਹਿੰਦੇ ਕਬੂਤਰ ਉਹਨਾਂ ਨੂੰ ਬਚਾ ਸਕੀਏ। ਤੇ ਤੁਸੀਂ ਬਾਈ ਬਣ ਕੇ ਆਪਣੇ ਆਲੇ ਦੁਆਲੇ ਜਿਹੜੇ ਪੰਛੀ ਨੇ ਉਹਨਾਂ ਦਾ ਖਿਆਲ ਰੱਖੋ, ਕਿਉਂਕਿ ਬਿਮਾਰੀ ਫੈਲਦੀ ਜਾ ਰਹੀ ਹੈ। ਜ਼ਿਆਦਾ ਗਰਮੀ ਹੋਣ ਕਰਕੇ ਪੰਛੀਆਂ ਨੂੰ ਦਿੱਕਤ ਆਉਂਦੀ ਹੈ। ਹੁਣ ਆਪਾਂ ਇਹਨੂੰ ਗਲੈਸਰੀਨ ਇਹਦੇ ਮੂੰਹ ਦੇ ਵਿੱਚ ਪਾਵਾਂਗੇ, ਜਿਹੜੇ ਇਹਦੇ ਅੰਦਰਲੇ ਪਾਸੇ ਜ਼ਖਮ ਨੇਗੇ, ਉਹਦੇ ਵਾਸਤੇ ਆਪਾਂ ਇਹ ਗਲੈਸਰੀਨ ਯੂਜ਼ ਕਰ ਰਹੇ ਹਾਂਗੇ ਡਾਕਟਰ ਸਾਹਿਬ ਦੇ ਕਹਿਣ ਦੇ ਅਨੁਸਾਰ। ਤੇ ਬਾਕੀ ਜਿਹੜੇ ਜ਼ਖਮ ਨੇਗੇ, ਜ਼ਖਮਾਂ ਦੇ ਉੱਪਰ ਵੀ ਗਲੈਸਰੀਨ ਲਾਵਾਂਗੇ। ਤੇ ਇਹ ਇਹਦੀ ਬਾਈ ਜਿਹੜੀ ਬਾਹਰਲੀ ਅੱਖ ਹੈ, ਇਹਦੇ ਕਰਕੇ ਸਾਨੂੰ ਦਿੱਕਤ ਆ ਰਹੀ ਹੈ ਦਵਾਈ ਲਾਉਣ ਦੇ ਵਿੱਚ, ਕਿਉਂਕਿ ਇਹਦੀ ਅੱਖ ਬਿਲਕੁਲ ਬਾਹਰ ਨਿਕਲੀ ਪਈ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਣਕ ਦਾ ਜਿਹੜਾ ਚੋਗਾ ਹੈ, ਇਹਨੂੰ ਉਬਾਲ ਕੇ, ਥੋੜ੍ਹਾ ਜਿਹਾ ਬੋਇਲ ਕਰਕੇ ਆਪਾਂ ਇਹਨੂੰ ਖਵਾਵਾਂਗੇ।
ਤੇ ਜਿਹੜਾ ਦੂਜਾ ਕਬੂਤਰ ਥੋੜ੍ਹਾ ਜਿਹਾ ਉਹ ਐਕਟਿਵ ਹੈ, ਕਿਉਂਕਿ ਇਹਦੀਆਂ ਅੱਖਾਂ ਹਜੇ ਠੀਕ ਨੇਗੀਆਂ। ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹਨਾਂ ਦੀ ਮਦਦ ਹੋ ਸਕੇ, ਕਿਉਂਕਿ ਮੈਨੂੰ ਵੀ ਇਹਨਾਂ ਬਾਰੇ ਕੋਈ ਬਾਹਲੀ ਜਾਣਕਾਰੀ ਨਹੀਂ, ਪਰ ਜਿੰਨੀ ਕੁ ਮੈਂ ਪੰਛੀਆਂ ਵਾਸਤੇ ਰੱਖਦਾ ਜਾਣਕਾਰੀ, ਆਪਾਂ ਟਰੀਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਗਲੈਸਰੀਨ ਦਿੱਤੀ ਇਹਨੂੰ, ਗਲੈਸਰੀਨ ਨੂੰ ਦੇਖੋ ਇਹ ਚੱਟ ਰਿਹਾ, ਕਿਉਂਕਿ ਮਿੱਠੀ ਹੁੰਦੀ ਹੈ ਗਲੈਸਰੀਨ। ਇਹਦੇ ਨਾਲ ਜਿਹੜੇ ਇਹਦੇ ਅੰਦਰ ਜ਼ਖਮ ਨੇਗੇ, ਉਹ ਜ਼ਖਮ ਵੀ ਭਰ ਜਾਣਗੇ। ਪਰ ਵੱਡੀ ਗੱਲ ਇਹਨੂੰ ਚੋਗੇ ਦੀ ਆ ਰਹੀ ਹੈ, ਕਿਉਂਕਿ ਚੋਗਾ ਨਹੀਂ ਖਾ ਸਕਦੇ ਇਹ, ਇਹਨਾਂ ਦੇ ਮੂੰਹ ਦੇ ਉੱਪਰ ਜ਼ਖਮ ਹੋਣ ਕਰਕੇ। ਆਪਾਂ ਹੌਲੀ ਹੌਲੀ ਕਰਕੇ ਇਹਨਾਂ ਨੂੰ ਖਵਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਵੀ ਇਹ ਠੀਕ ਹੋ ਗਏ, ਚੰਗੀ ਤਰ੍ਹਾਂ ਠੀਕ ਹੋ ਗਏ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਇਹਨਾਂ ਨੂੰ। ਤੇ ਆਪਣੇ ਆਲੇ ਦੁਆਲੇ ਬਈ ਛੱਤਾਂ ਦੇ ਉੱਪਰ ਪਾਣੀ ਰੱਖੋ, ਗਰਮੈਸ਼ ਬਹੁਤ ਜ਼ਿਆਦਾ ਹੈ। ਪੰਛੀਆਂ ਦੇ ਰਹਿਣ ਦੇ ਵਾਸਤੇ ਵੱਧ ਤੋਂ ਵੱਧ ਹੱਲ ਕਰੋ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀ ਵੀਡੀਓ ਦੇਖ ਰਹੇ ਨੇ।